ਥਾਣਾ ਸਿਵਲ ਲਾਈਨ ਵੱਲੋਂ ਇੱਕ ਨਕਲੀ ਪੰਜਾਬ ਪੁਲਿਸ ਦੇ ਸਿਪਾਹੀ ਨੂੰ ਕਾਬੂ ਕਰਕੇ ਉਸ ਦੇ ਕਬਜ਼ੇ ਵਿੱਚੋਂ ਇੱਕ ਚੋਰੀ ਦੀ ਐਕਟਿਵਾ ਸਕੂਟੀ, ਪੰਜਾਬ ਪੁਲਿਸ ਦੇ ਬੱਕਲ ਵਾਲੀ ਕਾਲੀ ਬੈਲਟ ਅਤੇ ਜਾਅਲੀ ਪੁਲਿਸ ਦਾ ਆਈਡੀ ਕਾਰਡ ਬਰਾਮਦ ਕੀਤਾ ਗਿਆ। ਦੋਸ਼ੀ ਗੁਰਪ੍ਰੀਤ ਸਿੰਘ ਉਰਫ ਗੋਪੀ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ।
ਕੱਲ ਸ਼ਾਮ ਨੂੰ ਇੱਕ ਅਸੀਂ ਅ, ਅ, ਸਾਡਾ ਨਾਕਾ ਲੱਗਾ ਹੋਇਆ ਸੀ, ਗਸ਼ਤ ਚੱਲ ਰਹੀ ਸੀਗੀ ਤੇ ਇੱਕ ਸਾਡੀ ਪੁਲਿਸ ਪਾਰਟੀ ਖੜੀ ਸੀ, ਏਐਸਆਈ ਹਰਜਿੰਦਰ ਸਿੰਘ ਲੀਡ ਕਰ ਰਹੇ ਸੀਗੇ ਤੇ ਇੱਕ ਨੌਜਵਾਨ ਆਇਆ ਜੀ ਐਕਟਿਵਾ ਤੇ, ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਜਿਹੜਾ ਯਕਦਮ ਭਜਾਉਣ ਲੱਗਾ, ਪਰ ਪੁਲਿਸ ਪਾਰਟੀ ਨੇ ਤਗੜੇ ਹੋ ਕੇ ਇਹਨੂੰ ਰੋਕ ਲਿਆ ਸੀਗਾ ਤੇ ਫਿਰ ਉਹਦੀ ਐਕਟਿਵਾ ਦੇ ਅੱਗੇ ਨੰਬਰ ਲੱਗਾ ਸੀਗਾ। ਨੰਬਰ ਦੇ ਕੁਝ ਅੱਖਰ ਮਿਸਿੰਗ ਸੀਗੇ। ਉਹਦੀ ਪਿਛਲੀ ਪਲੇਟ ਤੇ ਵੇਖਿਆ ਤੇ ਕੁਝ ਅੱਖਰ ਉਹਦੇ ਚ ਮਿਸਿੰਗ ਸੀਗੇ, ਜਿਸ 'ਚ ਉਹਨੂੰ ਪੁੱਛਿਆ ਵੀ ਐਕਟਿਵਾ, ਇਹ ਕਹਿੰਦਾ ਵੀ ਐਕਟਿਵਾ ਮੇਰੀ ਹੈ ਜੀ। ਪਰ ਫਿਰ ਸਖਤੀ ਨਾਲ ਪੁੱਛਿਆ, ਫਿਰ ਉਹ ਕਹਿੰਦਾ ਵੀ ਇਹ ਐਕਟਿਵਾ ਜਿਹੜੀ ਆ ਚੋਰੀ ਦੀ ਆ। ਇਸੇ ਦੌਰਾਨ ਹੀ ਉਹਨੇ ਇੱਕ I card ਵਿਖਾਇਆ ਜੀ ਕਿ ਵੀ ਮੈਂ ਪੰਜਾਬ ਪੁਲਿਸ ਦਾ ਮੁਲਾਜ਼ਮ ਆ, ਸਿਪਾਹੀ ਰੈਂਕ ਤੇ ਆ ਤੇ ਮੈਂ ਅ, ਤਰਨਤਾਰਨ ਡਿਊਟੀ ਕਰਦਾ। ਪਰ ਜਦੋਂ ਉਹਨੂੰ ਫਿਰ ਡਿਟੇਲ ਚ ਪੁੱਛਿਆ ਤੇ ਉਹਨੇ ਕਿਹਾ ਜੀ ਨਹੀਂ, ਇਹ ਮੇਰਾ I card ਜਿਹੜਾ ਜਾਅਲੀ I card ਆ। ਐਕਟਿਵਾ ਬਾਰੇ ਵੀ ਦੱਸਿਆ ਵੀ ਜਿਹੜੀ ਐਕਟਿਵਾ ਜਿਹੜੀ ਆ ਚੋਰੀ ਦੀ ਹੈ ਤੇ ਮੈਂ ਛੇ ਮਹੀਨੇ ਪਹਿਲਾਂ ਜਿਹੜੀ ਅੰਮ੍ਰਿਤਸਰ ਤੋਂ ਚੋਰੀ ਕੀਤੀ ਸੀ ਅਹ ਤੇ I card ਜਿਹੜਾ ਮੈਂ ਜਾਅਲੀ ਬਣਾਇਆ ਜੀ। ਤੇ ਜਦੋਂ ਇਹਦੀ ਐਕਟਿਵਾ ਦੀ ਚੈਕਿੰਗ ਕੀਤੀ, ਉਹਦੀ ਐਕਟਿਵਾ ਦੀ ਡਿੱਕੀ ਦੇ ਵਿੱਚੋਂ ਅਹ, ਇੱਕ ਪੰਜਾਬ ਪੁਲਿਸ ਦੀ ਜਿਹੜੀ ਬੈਲਟ ਹੁੰਦੀ ਹੈ ਕਾਂਸਟੇਬਲ ਪਹਿਨਦੇ ਨੇ, ਉਹ ਵੀ ਨਿਕਲੀ ਤੇ ਕਾਲੇ ਬੂਟ ਇਹਨੇ ਆਲਰੇਡੀ ਪਾਏ ਹੋਏ ਸੀਗੇ। ਇਸ ਦਾ ਨਾਮ ਇਹਨੇ ਗੁਰਪ੍ਰੀਤ ਸਿੰਘ ਗੋਪੀ, ਪੁੱਤਰ ਬਲਬੀਰ ਸਿੰਘ, ਅਹ ਵਾਸੀ ਗੇਟ ਕੀ ਏਰੀਏ ਦਾ ਰਹਿਣ ਵਾਲਾ ਜੀ ਇਹ। ਇਹਨੇ ਜਿਹੜਾ ਇਹ ਮੁਕੱਦਮਾ ਦਰਜ ਕਰਕੇ ਇਹਦੀ ਅਰੈਸਟ ਪਾਈ ਹੈ ਜੀ।